ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਨੌਵਾਂ। ਵੀਰਾਂ ਵਿਦਿਆਰਥੀ ਯੂਨੀਅਨ 'ਚ ਕਾਫੀ ਸਰਗਰਮ ਹੋ ਚੁੱਕੀ ਸੀ। ਜਥੇਬੰਦੀ ਦੇ ਅੰਦਰ ਉਸਦੇ ਦੋਸਤਾਂ ਸਬੰਧਾਂ ਦੀ ਗਿਣਤੀ ਵੱਧ ਰਹੀ ਸੀ। ਕਾਲਜ ਦੇ ਬਾਹਰ ਦੀਆਂ ਬਹੁਤ ਸਾਰੀਆਂ ਵਿੱਦਿਅਕ ਸੰਸਥਾਵਾਂ 'ਚ ਵੀ ਉਹ ਜਾ ਆਉਂਦੀ। ਬਹੁਤ ਸਾਰੇ ਵਿਦਿਆਰਥੀ ਲੀਡਰ ਉਸਦੇ ਕਾਲਜ 'ਚ ਆਉਂਦੇ ਜਾਂਦੇ। ਇੱਕ ਨਵੇਂ ਪਰਿਵਾਰ ਦੀ ਸਿਰਜਣਾ ਹੋ ਰਹੀ ਸੀ। ਠਹਿਰੀ ਸੁੰਗੜੀ ਬਹੁਤ ਹੀ ਤੰਗ ਜ਼ਿੰਦਗੀ ਦੀਆਂ ਬੰਦ ਖਿੜਕੀਆਂ 'ਚੋਂ ਬਾਹਰ ਦੀ ਖੂਬਸੂਰਤ, ਲੁਭਾਉਣੀ, ਹਸੀਨ ਤੇ ਬੇਪਰਦ ਜ਼ਿੰਦਗੀ ਦੇ ਦਰਸ਼ਨ ਦੀਦਾਰੇ ਹੋ ਰਹੇ ਸਨ। ਉਸ ਦੇ ਨਵੇਂ ਗਰਮ ਤਾਜ਼ੇ ਖੂਨ ਨੂੰ ਸਭ ਕੁਝ ਨਵਾਂ-ਨਵਾਂ, ਅਦਭੁਤ ਤੇ ਹਸੀਨ ਲੱਗ ਰਿਹਾ ਸੀ। ਉਸ ਨੂੰ ਆਪਣੇ ਸੀਨੀਅਰ ਸਾਥੀਆਂ ਦੇ ਬੋਲ ਕਿਸੇ ਪ੍ਰਵਚਨ ਵਾਂਗ ਕੀਮਤੀ ਤੇ ਅਨਮੋਲ ਲੱਗਦੇ। ਉਸ ਦੀ ਦੁਨੀਆ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਸ ਨੂੰ ਲੱਗਦਾ ਸਭ ਨੂੰ ਉਸ ਗੋਰੇ ਰੰਗ ਵਾਲੇ ਮੁੰਡੇ, ਜਿਸ ਦਾ ਨਾਂ ਸੰਦੀਪ ਹੈ, ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਹੈ। ਕੱਲ੍ਹ ਇੱਕ ਹੋਰ ਸੱਦਾ ਆਇਆ ਹੈ। ਯੂਨੀਵਰਸਿਟੀ 'ਚ ਇੱਕ ਸੈਮੀਨਾਰ ਹੋ ਰਿਹਾ ਹੈ, ਔਰਤ ਅਤੀਤ ਤੇ ਵਰਤਮਾਨ ਵਿਸ਼ੇ ਤੇ। ਕੋਈ ਦਿੱਲੀ ਦਾ ਪ੍ਰੋਫੈਸਰ ਆ ਰਿਹਾ ਹੈ। ਰਾਤ ਬੈਠੇ-ਬੈਠੇ ਜਦ ਉਸਨੇ ਸੈਮੀਨਾਰ ਦਾ ਕਾਰਡ ਐਵੇਂ ਹੀ ਪੜ੍ਹਨਾ ਸ਼ੁਰੂ ਕੀਤਾ, ਔਰਤ ਅਤੀਤ ਤੇ ਵਰਤਮਾਨ, ਵੀਰਾ ਪੜ੍ਹਦੀ-ਪੜ੍ਹਦੀ ਵਰਤਮਾਨ ਤੇ ਆ ਕੇ ਰੁਕ ਗਈ। ਕਿੱਥੇ ਹੈ ਔਰਤ ਦਾ ਵਰਤਮਾਨ? ਕੀ ਉਸਦਾ ਕਦੇ ਵਰਤਮਾਨ ਰਿਹਾ ਵੀ ਹੈ? ਇਹ ਬੜੇ ਮੁਸ਼ਕਲ ਸਵਾਲ ਹਨ। ਜਿੰਨੀਆਂ ਕਿਤਾਬਾਂ ਮੈਂ ਹੁਣ ਤੱਕ ਪੜ੍ਹੀਆਂ ਹਨ, ਉਹਨਾਂ 'ਚ ਤਾਂ ਕਿਤੇ ਕਿਤੇ ਨਾ ਕਿਤੇ ਕਿਸੇ ਔਰਤ ਦੇ ਵਰਤਮਾਨ 'ਚ ਜਿਉਣ ਦੀ ਕਥਾ ਹੈ, ਪਰ ਜਿਨ੍ਹਾਂ ਨੂੰ ਮੈਂ ਮਿਲੀ ਹਾਂ ਜਾਂ ਜਿਨ੍ਹਾਂ 'ਚ ਮੈਂ ਰਹਿ ਰਹੀ ਹਾਂ, ਕੀ ਉਹਨਾਂ ਨੇ ਕਦੇ ਵਰਤਮਾਨ ਵੇਖਿਆ ਹੈ? ਮੈਨੂੰ ਤਾਂ ਇੰਜ ਲੱਗਦਾ ਜਿਵੇਂ ਉਹ ਤੁਰਦੀਆਂ ਫਿਰਦੀਆਂ ਅਤੀਤ ਦਾ ਹੀ ਹਿੱਸਾ ਹੋਣ। ਮੇਰੀ ਮਾਂ, ਤਾਈ ਅਮਰੋ, ਘਾਟੋ, ਭਜਨੋ, ਕੀੜੀ ਅੱਕੀ ਤੇ ਮੇਰੀ ਦਾਦੀ ਗੁਰਨਾਮੀ, ਕੀ ਇਹਨਾਂ 'ਚੋਂ ਕਿਸੇ ਦਾ ਕੋਈ ਵਰਤਮਾਨ ਹੈ? ਉਸਨੇ ਆਪਣੀ ਅਲਮਾਰੀ 'ਚ ਪਈਆਂ ਕਿਤਾਬਾਂ ਨੂੰ ਫਰੋਲਣਾ ਸ਼ੁਰੂ ਕੀਤਾ। ਉਸ ਨੂੰ ਇਸ ਦਾ ਜਵਾਬ ਕਿਤੋਂ ਨਹੀਂ ਮਿਲਿਆ। ਉਂਝ ਬਹੁਤ ਸਫਲ ਰਿਹਾ ਅੱਜ ਦਾ ਸੈਮੀਨਾਰ। ਪ੍ਰੋਗਰਾਮ ਤੋਂ ਬਾਅਦ ਹਰ ਕੋਈ ਪ੍ਰੋਫੈਸਰ ਆਨੰਦ ਨਾਲ ਫੋਟੋ ਖਿਚਵਾਉਣ ਲਈ ਉਤਾਵਲਾ ਹੋ ਰਿਹਾ ਸੀ। ਕਈ ਲੋਕ ਉਹਨਾਂ ਨਾਲ ਸੈਲਫੀਆਂ ਲੈ ਰਹੇ ਸਨ। ਪ੍ਰੋਫੈਸਰ ਆਨੰਦ ਤੇ ਸਟੂਡੈਂਟ ਯੂਨੀਅਨ ਦੀ ਟੀਮ ਬਹੁਤ ਖੁਸ਼ ਹੋ ਰਹੀ ਸੀ। ਵਾਪਸੀ ਤੇ ਸੰਦੀਪ ਸੰਧੂ ਨੇ ਵੀਰਾਂ ਨਾਲ ਵਾਪਸ ਜਾਣਾ ਸੀ, ਪਰ ਉਹ ਹਾਲ ਦੀਆਂ ਪਿਛਲੀਆਂ ਸੀਟਾਂ ਤੇ ਬੈਠੇ ਇੱਕ ਪੱਕੜ ਉਮਰ ਦੇ ਆਦਮੀ, ਜਿਸ ਦੇ ਕੱਚੇ ਪੱਕੇ ਵਾਲ, ਮੋਟੀਆਂ ਐਨਕਾਂ ਤੇ ਬੜੇ ਸਧਾਰਨ ਜਿਹੇ ਕੱਪੜੇ ਪਾਏ ਹੋਏ ਸੀ, ਨਾਲ ਬਹਿਸ ਕਰਨ ਵਾਲੇ ਤਰੀਕੇ ਨਾਲ ਗੱਲਬਾਤ ਕਰ ਰਿਹਾ ਸੀ। ਵੀਰਾਂ ਵਾਰ-ਵਾਰ ਕੰਧ ਘੜੀ ਵੱਲ ਵੇਖ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਕਿਤੇ ਪਿੰਡ ਵਾਲੀ ਬੱਸ ਹੀ ਨਾ ਨਿਕਲ ਜਾਵੇ। ਅਖੀਰ ਪੰਦਰਾਂ ਵੀਹ ਮਿੰਟ ਬਾਅਦ ਸੰਦੀਪ ਉੱਠ ਕੇ ਆਇਆ ਤਾਂ ਉਹ ਪੱਕੜ ਜਿਹਾ ਆਦਮੀ ਆਪਣੇ ਪੀਲੇ ਜਿਹੇ ਦੰਦਾਂ ਨਾਲ ਮੁਸਕਰਾਉਂਦਾ ਬੜੇ ਨਿਮਰ ਤਰੀਕੇ ਨਾਲ ਵੀਰਾਂ ਨੂੰ ਬੋਲਿਆ, ਅੱਜ ਦੇ ਸਫਲ ਪ੍ਰੋਗਰਾਮ ਲਈ ਮੁਬਾਰਕਾਂ। ਭਾਸ਼ਣ ਅੰਦਰਲੇ ਤੱਥਾਂ ਵਿਆਖਿਆਵਾਂ ਦਾ ਜ਼ਿਕਰ ਕਰਦੇ ਉਹ ਤਿੰਨੋਂ ਬੱਸ ਸਟੈਂਡ ਵੱਲ ਚੱਲ ਪਏ। ਬੱਸ 'ਚ ਬੈਠ ਕੇ ਵੀ ਉਸ ਪੱਕੜ ਆਦਮੀ ਨਾਲ ਸੰਦੀਪ ਫਿਰ ਬਹਿਸਣ ਲੱਗ ਪਿਆ।
ਉਹ ਆਦਮੀ ਜ਼ਿਲ੍ਹੇ ਅੰਦਰ ਚੱਲ ਰਹੀ ਦਲਿਤਾਂ ਦੀ ਜ਼ਮੀਨ ਦੀ ਲੜਾਈ 'ਚ ਹੋ ਰਹੀਆਂ ਗਲਤੀਆਂ, ਕੁਤਾਹੀਆਂ, ਪ੍ਰਸ਼ਾਸਨ ਦੁਆਰਾ ਬੁਣੇ ਜਾ ਰਹੇ ਜਾਲਾਂ ਨਾਲ ਸਹੀ ਤੇ ਯੋਗ ਤਰੀਕੇ ਨਾਲ ਨਾ ਲੜਨ ਦੀ ਕਹਾਣੀ ਵਾਰ-ਵਾਰ ਦੁਹਰਾ ਰਿਹਾ ਸੀ। ਸੰਦੀਪ ਉਸ ਆਦਮੀ ਦੁਆਰਾ ਉਠਾਏ ਇਕੱਲੇ-ਇਕੱਲੇ ਸਵਾਲ ਦਾ ਸਪਸ਼ਟੀਕਰਨ ਦੇਣ ਦੇ ਨਾਲ ਕਾਲਜਾਂ ਅੰਦਰ ਵਿਦਿਆਰਥੀਆਂ ਦੀਆਂ ਮਜਬੂਰੀਆਂ ਵੀ ਗਿਣਾ ਰਿਹਾ ਸੀ। ਵੀਰਾਂ ਗੁੱਸੇ ਨਾਲ ਭਰੀ ਬੈਠੀ ਸੀ। ਉਸ ਨੂੰ ਵੀ ਡਰ ਲੱਗ ਰਿਹਾ ਸੀ ਕਿ ਉਹ ਦੋਵੇਂ ਕਿਤੇ ਲੜ ਹੀ ਨਾ ਪੈਣ, ਪਰ ਉਹ ਬਹਿਸਦੇ ਬਹਿਸਦੇ ਬੜੀਆਂ ਨਾਰਮਲ ਗੱਲਾਂ ਕਰਨ ਲੱਗਦੇ, ਕਦੇ-ਕਦੇ ਹੱਸ ਵੀ ਪੈਂਦੇ। ਵੀਰਾਂ ਮਨ ਹੀ ਮਨ 'ਚ ਸੋਚ ਰਹੀ ਸੀ ਕਿ ਇਹ ਆਦਮੀ ਕੌਣ ਹੈ, ਸੰਦੀਪ ਦਾ ਇਹਦੇ ਨਾਲ ਕੀ ਮਤਲਬ ਹੈ। ਅਨੇਕਾਂ ਸਵਾਲ ਉਸਦੇ ਮਨ 'ਚ ਖੌਰੂ ਪਾਉਂਦੇ ਰਹੇ, ਪਰ ਉਹ ਚੁੱਪਚਾਪ ਬੈਠੀ ਸੁਣਦੀ ਰਹੀ। ਅਗਲੇ ਦਿਨ ਕਾਲਜ 'ਚ ਪਹੁੰਚਦਿਆਂ ਹੀ ਵੀਰਾਂ ਨੂੰ ਸੰਦੀਪ ਕੰਟੀਨ 'ਚ ਬੜੇ ਰਿਲੈਕਸ ਅੰਦਾਜ਼ 'ਚ ਬੈਠਾ ਨਜ਼ਰ ਆਇਆ। ਉਸਨੇ ਜੀਨ ਦੀ ਪੈਂਟ ਨਾਲ ਚਿੱਟਾ ਕਮੀਜ਼ ਪਾਇਆ ਹੋਇਆ ਸੀ। ਉਹ ਕਾਲੀਆਂ ਐਨਕਾਂ ਲਾਈ ਕੁਰਸੀ ਤੇ ਪੈਰ ਰੱਖੀ ਫਿਲਮੀ ਅੰਦਾਜ਼ 'ਚ ਬੈਠਾ ਸੀ। ਉਹ ਵੀਰਾਂ ਨੂੰ ਵੇਖ ਕੇ ਉਸੇ ਅੰਦਾਜ਼ 'ਚ ਹੀ ਬੈਠਾ ਰਿਹਾ। ਆਓ ਜੀ ਜਨਾਬ, ਉਸਨੇ ਨੇੜਲੀ ਕੁਰਸੀ ਖਿੱਚ ਕੇ ਵੀਰਾਂ ਨੂੰ ਬੈਠਣ ਦਾ ਇਸ਼ਾਰਾ ਕੀਤਾ। ਕੰਟੀਨ ਵਾਲਾ ਮੁੰਡਾ ਦੋ ਕੱਪ ਚਾਹ ਰੱਖ ਗਿਆ। ਵੀਰਾਂ ਦੇ ਮਨ 'ਚ ਕੱਲ੍ਹ ਬੱਸ 'ਚ ਹੋਈ ਗੱਲਬਾਤ ਤੋਂ ਕੱਲ੍ਹ ਬੱਸ 'ਚ ਹੋਈ ਗੱਲਬਾਤ ਤੇ ਉਸ 'ਚੋਂ ਉਪਜੇ ਸਵਾਲ ਖੌਰੂ ਪਾ ਰਹੇ ਸਨ। ਇਹ ਆਦਮੀ ਕੌਣ ਸੀ? ਇਹ ਦਲਿਤ ਅੰਦੋਲਨ ਕੀ ਬਲਾ ਹੋਈ? ਇਹ ਲੜਾਈਆਂ ਪਿੰਡਾਂ 'ਚ ਕਿਉਂ ਹੋ ਰਹੀਆਂ ਨੇ? ਉਸਨੇ ਸਾਰੇ ਸਵਾਲ ਇੱਕੋ ਸਾਹੇ ਸੰਦੀਪ ਅੱਗੇ ਢੇਰੀ ਕਰਕੇ ਆਪਣੇ ਮਨ ਨੂੰ ਕੁਝ ਹਲਕਾ ਮਹਿਸੂਸ ਕੀਤਾ। ਸੰਦੀਪ ਚੁੱਪਚਾਪ ਚਾਹ ਪੀਂਦਾ ਰਿਹਾ, ਬੜੀ ਨੀਝ ਨਾਲ ਐਨਕਾਂ ਵਿੱਚੋਂ ਦੀ ਵੀਰਾ ਨੂੰ ਵੇਖਦਾ ਰਿਹਾ ਤੇ ਅਖੀਰ ਵਿੱਚ ਕਹਿ ਕੇ ਉੱਠ ਗਿਆ, ਪਰਸੋਂ ਸਵੇਰੇ ਦਸ ਵਜੇ ਆਪਣੀ ਮੀਟਿੰਗ ਅਗਰਵਾਲ ਧਰਮਸ਼ਾਲਾ 'ਚ ਰੱਖੀ ਹੋਈ ਹੈ ਤੇ ਤੂੰ ਹਰ ਹਾਲਤ ਵਿੱਚ ਪਹੁੰਚਣਾ ਹੈ, ਉੱਥੇ ਬੈਠ ਕੇ ਗੱਲਾਂ ਕਰਾਂਗੇ। ਵੀਰਾਂ ਉਸਦੇ ਕਹੇ ਸ਼ਬਦ ਜਨਾਬ ਦੇ ਅਰਥ ਤਲਾਸ਼ਦੀ ਲਾਇਬ੍ਰੇਰੀ ਵੱਲ ਸੋਨੀ ਨੂੰ ਭਾਲਣ ਚਲੀ ਗਈ। ਕਿੰਨੇ ਹੀ ਦਿਨ ਹੋ ਗਏ ਸੀ ਦੋਵਾਂ ਨੂੰ ਕੰਟੀਨ 'ਚ ਬੈਠਿਆਂ। ਕਾਂਡ ਦਸਵਾਂ। ਵੀਰਾਂ ਸਾਢੇ ਕੁ ਦਸ ਵਜੇ ਮੀਟਿੰਗ 'ਚ ਪਹੁੰਚ ਗਈ। ਉਹੀ ਪੱਕੜ ਆਦਮੀ, ਸੰਦੀਪ ਸੰਧੂ, ਦੀਪਕ, ਮੋਹਕਮ ਚਾਰੇ ਇੱਕ ਪਾਸੇ ਬੈਠੇ ਹੱਸ-ਹੱਸ ਗੱਲਾਂ ਕਰ ਰਹੇ ਸਨ। ਅੱਠ ਦਸ ਹੋਰ ਵਿਦਿਆਰਥੀ ਜੋ ਵੱਖ-ਵੱਖ ਕਾਲਜਾਂ ਤੇ ਹੋਰ ਵਿੱਦਿਅਕ ਅਦਾਰਿਆਂ 'ਚੋਂ ਪਹੁੰਚੇ ਹੋਏ ਸਨ, ਜਿਨ੍ਹਾਂ 'ਚੋਂ ਬਹੁਤਿਆਂ ਨੂੰ ਉਹ ਜਾਣਦੀ ਸੀ, ਉਹ ਸਾਰੇ ਇੱਕ ਪਾਸੇ ਬੈਠੇ ਚਾਹ ਪੀ ਰਹੇ ਸਨ। ਮੀਟਿੰਗ ਸ਼ੁਰੂ ਹੋਈ। ਸਭ ਨੇ ਆਪੋ ਆਪਣੀ ਜਾਣ ਪਹਿਚਾਣ ਕਰਵਾਈ। ਉਸ ਪੱਕੜ ਆਦਮੀ ਨੇ ਆਪਣਾ ਨਾਂ ਸੁਰਿੰਦਰ ਦੱਸਿਆ। ਉਹਦਾ ਲਹਿਜਾ ਤੇ ਭਾਸ਼ਾ ਤੋਂ ਲੱਗਦਾ ਸੀ ਉਹ ਕਿਸੇ ਬਾਹਰਲੇ ਜ਼ਿਲ੍ਹੇ ਤੋਂ ਹੈ। ਉਹ ਕਾਫੀ ਦੇਰ ਆਪਣੇ ਬੈਗ 'ਚੋਂ ਕੱਢੀ ਕਾਪੀ 'ਚ ਕੁਝ ਲਿਖਦਾ ਰਿਹਾ। ਸੰਦੀਪ ਨੇ ਇੱਕ ਕਾਗਜ਼ ਤੇ ਸਭ ਦੇ ਨਾਂ ਲਿਖੇ। ਇਸ ਤੋਂ ਪਹਿਲਾਂ ਸੁਰਿੰਦਰ ਆਪਣੀ ਗੱਲ ਸ਼ੁਰੂ ਕਰਦਾ, ਅਮਨ ਕਹਿਣ ਲੱਗਿਆ, ਮੇਰਾ ਇੱਕ ਮਸਲਾ ਹੈ। ਸੁਰਿੰਦਰ ਬੋਲਿਆ, ਮਹਿਤਾ ਕਾਲੂ ਜੀ ਤੇ ਗੁਰੂ ਨਾਨਕ ਦੇਵ ਜੀ ਦਾ ਕਲੇਸ਼। ਉਸ ਦੀ ਗੱਲ ਸੁਣ ਕੇ ਸਾਰੇ ਹੱਸ ਪਏ। ਸਭ ਨੂੰ ਪਤਾ ਸੀ ਕਿ ਅਮਨ ਤੇ ਉਸਦੇ ਪਿਤਾ ਦਾ ਅਮਨ ਦੀ ਵਿਦਿਆਰਥੀ ਲਹਿਰ 'ਚ ਸਰਗਰਮੀ ਨੂੰ ਲੈ ਕੇ ਕਲੇਸ਼ ਚੱਲ ਰਿਹਾ ਸੀ। ਉਹਦਾ ਬਾਪ ਚਾਹੁੰਦਾ ਸੀ ਕਿ ਮੁੰਡਾ ਘਰ ਰਹੇ ਤੇ ਖੇਤੀ ਕਰੇ, ਪਰ ਅਮਨ ਲਗਾਤਾਰ ਘਰੋਂ ਬਾਹਰ ਲਹਿਰ ਦੀਆਂ ਸਰਗਰਮੀਆਂ 'ਚ ਵਿਅਸਤ ਸੀ।
ਸੁਰਿੰਦਰ ਹਰੇਕ ਵਿਦਿਆਰਥੀ ਤੇ ਉਸਦੇ ਮਾਪਿਆਂ ਦੇ ਟਕਰਾਓ ਦੀ ਇਸ ਕਹਾਣੀ ਨੂੰ ਇੰਜ ਬਿਆਨਦਾ, ਮਹਿਤਾ ਕਾਲੂ ਜੀ ਚਾਹੁੰਦੇ ਹਨ ਕਿ ਬਾਲ ਨਾਨਕ ਆਪਣੀ ਹੱਠੀ ਭੱਠੀ ਚਲਾਉਣ, ਪਰ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਤਾਰਨ ਤੇ ਉਤਰੇ ਹੋਏ ਹਨ। ਇਹ ਕੋਈ ਨਵਾਂ ਕਿੱਸਾ ਨਹੀਂ, ਇਹ ਹਰ ਕਾਰਕੁਨ ਦੀ ਆਪਣੇ ਮਾਂ-ਪਿਓ ਨਾਲ ਸਬੰਧਾਂ ਦੀ ਪੁਰਾਣੀ ਕਹਾਣੀ ਵੀ ਹੈ। ਸੁਰਿੰਦਰ ਨੇ ਬੋਲਣਾ ਸ਼ੁਰੂ ਕੀਤਾ, ਦੋਸਤੋ, ਇਹ ਆਮ ਕਾਰਕੁਨਾਂ ਦੀ ਮੀਟਿੰਗ ਨਹੀਂ, ਇਹ ਸੈੱਲ ਦੀ ਮੀਟਿੰਗ ਹੈ। ਜਦੋਂ ਉਸਨੇ ਸੈੱਲ ਕਿਹਾ ਤਾਂ ਵੀਰਾਂ ਦੀ ਪਲ ਭਰ ਲਈ ਹਾਸੀ ਨਿਕਲ ਗਈ। ਹੁਣ ਤੱਕ ਉਹ ਆਪਣੇ ਘਰ 'ਚ ਪਏ ਪੁਰਾਣੇ ਰੇਡੀਓ ਦੇ ਦੋ ਮੋਟੇ-ਮੋਟੇ ਸੈੱਲਾਂ ਨੂੰ ਹੀ ਸੈੱਲ ਸਮਝਦੀ ਆਈ ਸੀ, ਪਰ ਇਹ ਕੁਝ ਹੋਰ ਹੀ ਸੀ। ਕਾਫੀ ਲੰਮਾ ਸਮਾਂ ਉਹ ਜ਼ਿਲ੍ਹੇ ਦੀਆਂ ਵਿਦਿਆਰਥੀ ਮੁਸ਼ਕਲਾਂ ਬਾਰੇ ਗੱਲਾਂ ਬਾਤਾਂ ਕਰਦਾ ਰਿਹਾ। ਫਿਰ ਸੁਰਿੰਦਰ ਨੇ ਕੁਝ ਚੁਟਕਲੇ ਸੁਣਾਏ ਤੇ ਘੰਟਿਆਂ ਦਾ ਬੋਝਲ ਹੋਇਆ ਮਾਹੌਲ ਪਲਾਂ 'ਚ ਰਿਲੈਕਸ ਹੋ ਗਿਆ। ਉਸਨੇ ਆਪਣੀ ਗੱਲ ਫਿਰ ਸ਼ੁਰੂ ਕੀਤੀ। ਦਲਿਤਾਂ ਦੀ ਦਾਸਤਾਨ ਬੜੀ ਅਜੀਬ ਹੈ। ਇਹ ਇਤਿਹਾਸ ਦੇ ਹਜ਼ਾਰਾਂ ਸਾਲਾਂ ਤੱਕ ਫੈਲੀ ਹੋਈ ਹੈ। ਸ਼ੰਕਰਾਚਾਰੀਆ ਸ਼ੂਦਰਾਂ ਨੂੰ ਚਲਦਾ ਫਿਰਦਾ ਕਬਰਿਸਤਾਨ ਆਖਦਾ ਹੈ। ਉਸ ਦਾ ਮੰਨਣਾ ਹੈ ਸ਼ੂਦਰ ਤੇ ਸੰਤਾਪ ਦਾ ਭਾਵ ਅਰਥ ਇੱਕੋ ਹੀ ਹੈ। ਸ਼ੂਦਰ ਹੀ ਸੰਤਾਪ ਹੈ ਤੇ ਹਰ ਸੰਤਾਪ ਸ਼ੂਦਰ ਹੈ। ਚੰਦੋਗਿਆ ਉਪਨਿਸ਼ਦ ਵਿੱਚ ਇੱਕ ਦੌਲਤਮੰਦ ਇੱਕ ਫਕੀਰ ਤੋਂ ਗਿਆਨ ਮੰਗਦਾ ਹੈ, ਪਰ ਉਹ ਨਹੀਂ ਦਿੰਦਾ ਕਿਉਂਕਿ ਦੌਲਤਮੰਦ ਸ਼ੂਦਰ ਹੈ। ਫਿਰ ਉਹ ਤੋਹਫੇ ਭੇਜਦਾ ਹੈ, ਪਰ ਉਹ ਫਿਰ ਵੀ ਕੁਝ ਨਹੀਂ ਦੱਸਦਾ। ਅਖੀਰ ਦੌਲਤਮੰਦ ਆਪਣੀ ਜਵਾਨ ਲੜਕੀ ਉਸ ਕੋਲ ਭੇਜਦਾ ਹੈ ਤੇ ਉਹ ਰਾਜੀ ਹੋ ਜਾਂਦਾ ਹੈ। ਉਹ ਆਖਦਾ ਹੈ, ਓਏ ਨੀਚ ਸ਼ੂਦਰ, ਐਨੀ ਖੂਬਸੂਰਤ ਕੁੜੀ ਦੇ ਹੁੰਦਿਆਂ ਤੂੰ ਇਹ ਕੀ ਫਾਲਤੂ ਚੀਜ਼ਾਂ ਭੇਜ ਰਿਹਾ ਸੀ? ਚੱਲ ਮੈਂ ਤੈਨੂੰ ਗਿਆਨ ਦਿੰਦਾ ਹਾਂ। ਪਰ ਸ਼ੰਕਰਾਚਾਰਿਆ ਨੂੰ ਕਿਸੇ ਸ਼ੂਦਰ ਦੀ ਕੁੜੀ ਭੇਜਣ ਤੇ ਰੱਤੀ ਭਰ ਵੀ ਇਤਰਾਜ਼ ਨਹੀਂ। ਉਸ ਦਾ ਇਤਰਾਜ਼ ਤਾਂ ਇਹ ਹੈ ਕਿ ਕੋਈ ਸ਼ੂਦਰ ਇਸ ਗਿਆਨ ਦਾ ਹੱਕਦਾਰ ਕਿਵੇਂ ਹੋ ਗਿਆ। ਉਹ ਵਾਰ-ਵਾਰ ਇਸ ਉਪਨਿਸ਼ਦ ਤੇ ਆਪਣਾ ਇਤਰਾਜ਼ ਕਰਦਾ ਹੈ। ਸ਼ੂਦਰ ਕਿਸੇ ਦਾਰਸ਼ਨਿਕ ਸੂਝ ਦੇ ਹੱਕਦਾਰ ਨਹੀਂ, ਪਰ ਉਹ ਕਿਉਂ ਹੱਕਦਾਰ ਨਹੀਂ? ਕਿਉਂਕਿ ਉਹ ਵੈਦ ਨਹੀਂ ਪੜ੍ਹੇ ਹੋਏ। ਪਰ ਉਹਨਾਂ ਵੈਦ ਕਿਉਂ ਨਹੀਂ ਪੜ੍ਹੇ? ਕਿਉਂਕਿ ਵੈਦ ਪੜ੍ਹਨ ਤੋਂ ਪਹਿਲਾਂ ਉਪਨਯਨ ਦੀ ਦੀਖਿਆ ਲੈਣੀ ਚਾਹੀਦੀ ਹੈ, ਤੇ ਫਿਰ ਉਹਨਾਂ ਉਪਨਯਨ ਦੀ ਦੀਖਿਆ ਕਿਉਂ ਨਹੀਂ ਲਈ? ਕਿਉਂਕਿ ਉਹ ਸ਼ੂਦਰਾਂ ਨੂੰ ਛੱਡ ਕੇ ਸਿਰਫ ਉੱਪਰਲੇ ਤਿੰਨ ਵਰਨਾਂ ਨੂੰ ਹੀ ਦਿੱਤੀ ਜਾਂਦੀ ਹੈ। ਇਸ ਕਰਕੇ ਉਹ ਕਦੇ ਦਾਰਸ਼ਨਿਕ ਸੂਝ ਤੇ ਵੈਦਾਂ ਦੇ ਗਿਆਤਾ ਨਹੀਂ ਹੋ ਸਕਣਗੇ। ਇਹ ਸਨਾਤਨੀ ਧਰਮ ਦਾ ਵਿਧੀ ਵਿਧਾਨ ਹੈ। ਜੇ ਉਹ ਫਿਰ ਵੀ ਪੜ੍ਹ ਲੈਣ, ਫੇਰ ਫਿਰ ਉਹਨਾਂ ਦੇ ਕੰਨਾਂ ਵਿੱਚ ਸਿੱਕਾ ਭਰ ਦਿੱਤਾ ਜਾਵੇਗਾ। ਕਬਰਿਸਤਾਨ ਦੇ ਘੇਰੇ 'ਚ ਵੈਦ ਨਹੀਂ ਪੜ੍ਹੇ ਜਾ ਸਕਦੇ। ਸ਼ੂਦਰ ਜਿਉਂਦੇ ਜਾਗਦੇ ਕਬਰਿਸਤਾਨ ਹਨ। ਸੁਰਿੰਦਰ ਆਪ ਹੀ ਸਵਾਲ ਕਰਦਾ ਤੇ ਫਿਰ ਆਪ ਹੀ ਜਵਾਬ ਦਿੰਦਾ, ਬਹੁਤ ਹੀ ਬਦਨਾਮ ਰੋਮਨ ਤੇ ਯੂਨਾਨੀ ਗੁਲਾਮ ਪ੍ਰਥਾ ਇਸ ਸਨਾਤਨੀ ਵਿਧੀ ਵਿਧਾਨ ਦੇ ਸਾਹਮਣੇ ਬਹੁਤ ਬੌਣੀ ਹੈ। ਕ੍ਰਿਸ਼ਨ ਆਖਦੇ ਹਨ, ਹੇ ਅਰਜੁਨ, ਜੇ ਤੂੰ ਯੁੱਧ ਜਿੱਤ ਲੈਂਦਾ ਹੈ, ਇਹ ਸਭ ਧਰਤੀ ਤੇਰੀ ਹੈ। ਜੇ ਤੂੰ ਯੁੱਧ 'ਚ ਮਾਰਿਆ ਜਾਂਦਾ ਹੈ ਤਾਂ ਸਵਰਗ ਤੇਰਾ ਹੈ। ਅਖੀਰ ਤੈਨੂੰ ਮੋਕਸ਼ ਵੀ ਮਿਲੇਗਾ। ਇਹ ਸਨਾਤਨੀ ਵਿਧੀ ਵਿਧਾਨ ਧਰਤੀ, ਸਵਰਗ, ਮੋਕਸ਼ ਤਿੰਨਾਂ ਨੂੰ ਸਿਰਫ ਤੇ ਸਿਰਫ ਤਿੰਨ ਵਰਨਾਂ ਦੇ ਕਬਜ਼ੇ ਦੀ ਇਜਾਜ਼ਤ ਦਿੰਦਾ ਹੈ।
ਉਸ ਵਿੱਚੋਂ ਕਿਰਤੀਆਂ ਦਾ ਚੌਥਾ ਵਰਨ ਗਾਇਬ ਹੈ। ਉਹਨਾਂ ਲਈ ਨਾ ਜ਼ਮੀਨ ਹੈ, ਨਾ ਸਵਰਗ ਤੇ ਨਾ ਹੀ ਮੋਕਸ਼। ਇਹ ਸਨਾਤਨੀ ਨੈਤਿਕਤਾ ਦਾ ਬਹੁਤ ਗਜਬ ਚਿਹਰਾ ਹੈ। ਤੁਹਾਨੂੰ ਪਤਾ ਹੈ ਕਿ ਇਹ ਲੋਕ ਸ਼ੂਦਰਾਂ ਨੂੰ ਕਿਹੜੇ-ਕਿਹੜੇ ਨਾਵਾਂ ਨਾਲ ਪੁਕਾਰਦੇ ਰਹੇ ਹਨ। ਇਹਨਾਂ ਨੂੰ ਕਦੇ ਗੌਂਡ, ਸ਼ੂਦਰ, ਨਾਦ, ਨਿਸ਼ਾਦ, ਭੀਲ, ਦਾਸ, ਰਾਖਸ਼ਕ, ਦੰਡਕ, ਅਸੁਰ, ਦਾਨਵ ਆਦਿ ਸ਼ਬਦਾਂ ਨਾਲ ਨਿਵਾਜਿਆ ਗਿਆ ਹੈ। ਆਦਿਵਾਸੀਆਂ ਦੇ ਬਹੁਤ ਵੱਡੇ ਜੰਗਲ, ਜਿਨ੍ਹਾਂ ਨੂੰ ਖਾਂਡਵ ਵਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇਸ ਵਣ ਵਿੱਚ ਇਹਨਾਂ ਨੂੰ ਜੀਂਦੇ ਜਲਾਇਆ ਗਿਆ। ਇਹਨਾਂ ਦੇ ਗਲਾਂ ਦੇ ਨਾਲ ਕੁੱਜਾ ਬੰਨ੍ਹਿਆ ਜਾਂਦਾ ਸੀ ਤਾਂ ਕਿ ਇਹਨਾਂ ਦਾ ਥੁੱਕ ਧਰਤੀ ਤੇ ਨਾ ਜਾ ਸਕੇ। ਇਹਨਾਂ ਦੇ ਪੈਰਾਂ ਦੇ ਪਿੱਛੇ ਝਾਫੇ ਬੰਨ੍ਹ ਦਿੱਤੇ ਜਾਂਦੇ ਸੀ ਤਾਂ ਕਿ ਧਰਤੀ ਤੇ ਇਹਨਾਂ ਦੀਆਂ ਪੈੜਾਂ ਦੇ ਨਿਸ਼ਾਨ ਨਾ ਰਹਿਣ। ਭਾਰਤ ਦੇ ਮਹਾਨ ਗ੍ਰੰਥਾਂ ਦੇ ਪੰਨਿਆਂ ਦੇ ਪੰਨੇ ਇਹਨਾਂ ਦੀ ਬੇਪਤੀ ਦੀਆਂ ਕਹਾਣੀਆਂ ਨਾਲ ਭਰੇ ਪਏ ਹਨ। ਜਦੋਂ ਅਸੀਂ ਸਦੀਆਂ ਦਾ ਸਫ਼ਰ ਵੇਖਦੇ ਹਾਂ ਤਾਂ ਸਾਨੂੰ ਹਰੇਕ ਸਦੀ ਦੇ ਵੀਰਾਨ ਰਾਹਾਂ ਤੇ ਇਹਨਾਂ ਦੀਆਂ ਲਾਸ਼ਾਂ ਹੀ ਲਾਸ਼ਾਂ ਨਜ਼ਰ ਆਉਂਦੀਆਂ ਹਨ। ਇਤਿਹਾਸ ਦੇ ਉਜਾੜ ਇਹਨਾਂ ਦੇ ਕਰੰਗਾਂ ਨਾਲ ਭਰੇ ਪਏ ਹਨ, ਜਿਨ੍ਹਾਂ ਦੇ ਦੁਆਲੇ ਆਪਣੇ ਸਮੇਂ ਦੇ ਕਾਂ ਥਾਂ-ਥਾਂ ਘੁੰਮਦੇ ਨਜ਼ਰ ਆਉਂਦੇ ਹਨ। ਇਸ ਤਰ੍ਹਾਂ ਇਤਿਹਾਸਕਾਰੀ ਦਾ ਦੌਰ ਦੁਪਹਿਰ ਤੱਕ ਚੱਲਦਾ ਰਿਹਾ। ਸੁਰਿੰਦਰ ਨੇ ਘੜੀ ਵੇਖੀ, ਦੋ ਵੱਜ ਚੁੱਕੇ ਸੀ। ਹਾਂ ਬਈ, ਦੱਸੋ ਅੱਜ ਦੀ ਮੀਟਿੰਗ 'ਚ ਕਿੰਨੇ ਦਲਿਤ ਤੇ ਕਿੰਨੇ ਹੋਰ ਕੌਣ ਨੇ? ਉਸ ਦੇ ਇਸ ਸਵਾਲ ਨੇ ਸਭ ਨੂੰ ਹੈਰਾਨ ਕਰ ਦਿੱਤਾ। ਅਮਨ ਨੇ ਹਿਸਾਬ ਕਿਤਾਬ ਲਾ ਕੇ ਦੱਸਿਆ ਕਿ ਚਾਰ ਦਲਿਤ, ਤਿੰਨ ਜੱਟ ਤੇ ਇੱਕ ਬ੍ਰਾਹਮਣ ਦੇਵਤਾ ਹੈ। ਠੀਕ ਹੈ, ਸੁਰਿੰਦਰ ਨੇ ਆਪਣੀ ਐਨਕ ਲਾਹ ਕੇ ਇੱਕ ਪਾਸੇ ਰੱਖੀ। ਜਾ ਵੇ ਸੰਧੂਆਂ, ਦਲਿਤਾਂ ਨੇ ਤੁਹਾਡੇ ਲੋਕਾਂ ਦੀ ਹਜ਼ਾਰਾਂ ਸਾਲ ਸੇਵਾ ਕੀਤੀ ਹੈ, ਹੁਣ ਤੂੰ ਸਮੋਸੇ ਤੇ ਚਾਹ ਲੈ ਕੇ ਆ। ਸਾਰੇ ਜਣੇ ਇਸ ਬ੍ਰੇਕ ਤੇ ਖੁਸ਼ ਹੋ ਗਏ। ਸੰਦੀਪ ਚੁੱਪਚਾਪ ਚਾਹ ਤੇ ਸਮੋਸੇ ਲੈਣ ਤੁਰ ਪਿਆ। ਸੁਰਿੰਦਰ ਕੁਝ ਪਲ ਆਰਾਮ ਕਰਨ ਲਈ ਫਰਸ਼ ਤੇ ਵਿਛਾਈ ਦਰੀ ਤੇ ਹੀ ਟੇਢਾ ਹੋ ਗਿਆ। ਉਸਨੇ ਅੱਖਾਂ ਬੰਦ ਕਰ ਲਈਆਂ, ਜਿਵੇਂ ਉਹ ਖੂਨੀ ਇਤਿਹਾਸ ਦੇ ਮੁੜ ਰੂਬਰੂ ਹੋਣਾ ਚਾਹੁੰਦਾ ਹੋਵੇ। ਉਸ ਦੀਆਂ ਅੱਖਾਂ ਸਾਹਮਣੇ ਮਾਰੂਥਲ ਦੇ ਰੇਤ ਵਰਗਾ ਇਤਿਹਾਸ ਖਿੰਡਿਆ ਪਿਆ ਸੀ, ਜਿਸ ਤੋਂ ਦੂਰ-ਦੂਰ ਤੱਕ ਕਿਤੇ ਨਖਲਿਸਤਾਨ ਨਹੀਂ ਸੀ। ਉਸ ਦੇ ਕੰਨਾਂ ਅੰਦਰ ਜੰਗਲਾਂ 'ਚ ਸੜ ਰਹੇ ਮੂਲ ਨਿਵਾਸੀਆਂ ਦੀਆਂ ਆਵਾਜ਼ਾਂ ਦਾ ਸ਼ੋਰ ਪਤਾ ਨਹੀਂ ਕਿੱਥੋਂ ਆ ਰਿਹਾ ਸੀ। ਉਸ ਦੇ ਚਿਹਰੇ ਤੇ ਉਦਾਸੀ ਦੀ ਇੱਕ ਗਹਿਰੀ ਪਰਤ ਫੈਲ ਗਈ ਸੀ। ਵੀਰਾ ਨੂੰ ਅਮਨ ਦੀ ਉਹ ਗੱਲ ਯਾਦ ਆ ਰਹੀ ਸੀ ਜਦੋਂ ਉਸਨੇ ਗਿਣ ਕੇ ਦੱਸਿਆ ਸੀ ਕਿ ਚਾਰ ਦਲਿਤ, ਤਿੰਨ ਜੱਟ ਤੇ ਇੱਕ ਬ੍ਰਾਹਮਣ ਦੇਵਤਾ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਚਾਰਾਂ 'ਚ ਉਹ ਵੀ ਸ਼ਾਮਲ ਸੀ। ਅਸੀਂ ਦੋਸਤ ਸਾਥੀ ਇੱਕੋ ਰਾਹ ਦੇ ਹਮਰਾਹੀ ਹਾਂ, ਪਰ ਇਹ ਸਮਾਜਿਕ ਹਕੀਕਤ ਦੀ ਬਰੀਕ ਲੀਕ ਕਿਤੇ ਨਾ ਕਿਤੇ ਸਾਡੇ ਵਿਚਕਾਰ ਵੀ ਮੌਜੂਦ ਹੈ। ਪਹਿਲਾਂ ਉਹ ਇਸ ਮੀਟਿੰਗ 'ਚ ਆਉਣਾ ਹੀ ਨਹੀਂ ਸੀ ਚਾਹੁੰਦੀ। ਇਹੋ ਜਿਹੇ ਹਨੇਰ ਕਮਰਿਆਂ 'ਚ, ਖਾਸ ਕਰਕੇ ਕਿਸੇ ਬੇਗਾਨੇ ਸ਼ਹਿਰ ਦੇ ਆਦਮੀ ਨਾਲ ਇਹ ਉਸ ਦੀ ਪਹਿਲੀ ਮੀਟਿੰਗ ਸੀ, ਪਰ ਹੁਣ ਉਸ ਨੂੰ ਲੱਗਿਆ ਕਿ ਜੇ ਉਹ ਨਾ ਆਉਂਦੀ ਤਾਂ ਬਹੁਤ ਕੁਝ ਅਣਸੁਣਿਆ ਰਹਿ ਜਾਣਾ ਸੀ। ਸੁਰਿੰਦਰ ਨੇ ਜਿਵੇਂ ਹਜ਼ਾਰਾਂ ਸਾਲਾਂ ਦੀ ਇਤਿਹਾਸਕਾਰੀ ਤਿੰਨ ਚਾਰ ਘੰਟਿਆਂ 'ਚ ਰੱਖੀ ਸੀ, ਉਹ ਬਾਕਮਾਲ ਸੀ। ਚਾਹ ਪੀਣ ਉਪਰੰਤ ਸੁਰਿੰਦਰ ਨੇ ਪੰਜਾਬ ਦੇ ਦਲਿਤ ਇਤਿਹਾਸ ਅਤੇ ਜ਼ਿਲ੍ਹੇ ਦੇ ਪੰਜਾਹ ਪਿੰਡਾਂ 'ਚ ਫੈਲ ਚੁੱਕੇ ਦਲਿਤ ਅੰਦੋਲਨ ਬਾਰੇ ਵਿਸਥਾਰ 'ਚ ਗੱਲ ਕੀਤੀ।
ਦੀਪਕ ਤੇ ਸੰਦੀਪ ਨੇ ਇਸ ਅੰਦੋਲਨ 'ਚ ਵਿਦਿਆਰਥੀਆਂ ਦੇ ਯੋਗਦਾਨ ਬਾਰੇ ਚਰਚਾ ਕੀਤੀ। ਉਹਨਾਂ ਪੂਰੇ ਵਿਸਥਾਰ 'ਚ ਦੱਸਿਆ ਕਿ ਕਦੋਂ-ਕਦੋਂ ਕਿਹੜੀ-ਕਿਹੜੀ ਸੰਸਥਾ 'ਚ ਕਿੰਨੇ-ਕਿੰਨੇ ਵਿਦਿਆਰਥੀ ਇਸ ਵਿੱਚ ਸ਼ਾਮਿਲ ਹੁੰਦੇ ਰਹੇ। ਸੁਰਿੰਦਰ ਸਭ ਕੁਝ ਨੋਟ ਕਰਦਾ ਰਿਹਾ। ਵੀਰਾਂ ਦਾ ਮਨ ਇਹਨਾਂ ਪਿੰਡਾਂ 'ਚ ਜਾਣ ਨੂੰ ਕਾਹਲਾ ਪੈ ਰਿਹਾ ਸੀ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋ ਰਿਹਾ ਸੀ ਕਿ ਸਾਡੇ ਸਾਥੀ ਸਿਰਫ ਕਾਲਜਾਂ ਤੱਕ ਹੀ ਸੀਮਤ ਨਹੀਂ, ਉਹ ਪਿੰਡਾਂ ਦੇ ਇਹਨਾਂ ਵਿਹੜਿਆਂ ਤੱਕ ਵੀ ਫੈਲੇ ਹੋਏ ਹਨ। ਉਸ ਨੇ ਮਨ ਹੀ ਮਨ 'ਚ ਫੈਸਲਾ ਕੀਤਾ ਕਿ ਜਦੋਂ ਹੀ ਮੌਕਾ ਮਿਲਿਆ ਇਹਨਾਂ ਪਿੰਡਾਂ 'ਚ ਜ਼ਰੂਰ ਜਾਵੇਗੀ। ਮੀਟਿੰਗ ਦੇ ਅਖੀਰ 'ਚ ਫਿਰ ਅਮਨ ਨੇ ਬਾਬੇ ਨਾਨਕ ਤੇ ਮਹਿਤਾ ਕਾਲੂ ਜੀ ਵਾਲਾ ਕਿੱਸਾ ਖੋਲ੍ਹ ਲਿਆ। ਸੁਰਿੰਦਰ ਕਹਿਣ ਲੱਗਿਆ ਕਿ ਬਾਕੀ ਚਲੇ ਜਾਣ, ਆਪਾਂ ਬਾਅਦ 'ਚ ਦੋਵੇਂ ਹੀ ਬੈਠਦੇ ਹਾਂ। ਕਿਸੇ ਦਾ ਨਿੱਜੀ ਕਿੱਸਾ ਉਹ ਸਭ ਦੇ ਸਾਹਮਣੇ ਨਹੀਂ ਸੀ ਖੋਲ੍ਹਣਾ ਚਾਹੁੰਦਾ। ਮੀਟਿੰਗ ਖਤਮ ਹੋ ਗਈ। ਸਭ ਨੇ ਬੈਗ ਚੁੱਕ ਕੇ ਘਰਾਂ ਨੂੰ ਚਾਲੇ ਪਾ ਦਿੱਤੇ। ਸੰਦੀਪ ਵੀਰਾਂ ਨੂੰ ਮੋਟਰਸਾਈਕਲ ਤੇ ਬੱਸ ਸਟੈਂਡ ਛੱਡ ਗਿਆ। ਬੱਸ ਅੱਡੇ ਤੇ ਬੈਠੀ ਬੈਠੀ ਜਦੋਂ ਇਤਿਹਾਸਿਕ ਘਟਨਾਵਾਂ ਨੂੰ ਯਾਦ ਕਰ ਰਹੀ ਸੀ ਤਾਂ ਉਸਦੇ ਜਿਸਮ 'ਚ ਝਰਨਾਹਟ ਛਿੜ ਰਹੀ ਸੀ। ਉਸ ਨੂੰ ਲੱਗਦਾ ਸੀ ਜਿਵੇਂ ਕਿਸੇ ਨੇ ਉਸਦੇ ਖੂਨ 'ਚ ਕੁਝ ਇੰਜੈਕਟ ਕਰ ਦਿੱਤਾ ਹੋਵੇ। ਮੇਰੇ ਕਬੀਲੇ ਦੇ ਲੋਕ, ਜਿਨ੍ਹਾਂ 'ਚ ਅੱਕੀ, ਅਮਰੋ, ਕੀੜੀ, ਘਾਟੋ, ਬਾਪੂ ਤੇ ਬੀਰੂ ਚਾਚੇ ਵਰਗੇ ਕਿੰਨੇ ਕੁ ਲੋਕਾਂ ਨੇ ਇਹਨਾਂ ਗੱਲਾਂ ਬਾਰੇ ਕਦੇ ਸੁਣਿਆ ਹੈ? ਨਹੀਂ, ਕਦੇ ਵੀ ਨਹੀਂ, ਉਸਨੇ ਆਪ ਹੀ ਜਵਾਬ ਦਿੱਤਾ। ਬੱਸ ਅੱਡੇ 'ਚ ਫਿਰਦੀਆਂ ਬੱਸਾਂ ਦੇ ਹਾਰਨਾਂ ਦੀਆਂ ਆਵਾਜ਼ਾਂ, ਤੁਰੇ ਜਾਂਦੇ ਲੋਕਾਂ ਦਾ ਰੌਲਾ, ਕੰਡਕਟਰਾਂ ਦੀਆਂ ਹੇਕਾਂ ਉਸ ਨੂੰ ਖਾਂਡਵ ਵਨ 'ਚ ਜਲਦੇ ਮੂਲ ਨਿਵਾਸੀਆਂ ਦੀਆਂ ਆਵਾਜ਼ਾਂ ਵਰਗੀਆਂ ਲੱਗੀਆਂ। ਉਸ ਨੂੰ ਇਤਿਹਾਸ ਦੇ ਚਿੱਤਰਪਟ ਤੇ ਦੌੜਦੇ ਘੋੜਿਆਂ ਤੇ ਸਵਾਰ ਹੋ ਕੇ ਆਪਣੇ ਪੁਰਖਿਆਂ ਦੀਆਂ ਬੇਚੈਨ ਰੂਹਾਂ ਦੇ ਰੂਬਰੂ ਹੋਣ ਵਰਗਾ ਅਹਿਸਾਸ ਹੋ ਰਿਹਾ ਸੀ। ਇਤਿਹਾਸ ਦੇ ਹਰ ਪੰਨੇ ਤੋਂ ਜਿਵੇਂ ਲਹੂ ਚੋ ਰਿਹਾ ਸੀ ਤੇ ਲਹੂ ਨਾਲ ਨੁੱਚੜਦੇ ਪੰਨੇ ਉਸ ਦੇ ਸਾਹਮਣੇ ਫੜਫੜਾ ਰਹੇ ਸਨ। ਉਸ ਦੇ ਕੰਨਾਂ 'ਚ ਵਾਹੋ ਦਾਹੀ ਭੱਜੇ ਜਾਂਦੇ ਹਜ਼ਾਰਾਂ ਘੋੜਿਆਂ ਦੇ ਪੌੜਾਂ ਦੀ ਆਵਾਜ਼ ਗੂੰਜ ਰਹੀ ਸੀ, ਜੋ ਉਸ ਦੇ ਪੁਰਖਿਆਂ ਦੀ ਸਰਜ਼ਮੀਨ ਨੂੰ ਰੌਂਦਦੇ ਭੱਜੇ ਜਾ ਰਹੇ ਸਨ। ਮਿੱਟੀ ਦਾ ਇੱਕ ਇੱਕ ਜ਼ਰਰਾ ਉਹਨਾਂ ਦੀ ਹਵਸ ਦੀ ਅੱਗ 'ਚ ਬੰਜਰ ਹੋ ਰਿਹਾ ਸੀ। ਉਸ ਨੂੰ ਨਗਾਰਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਸਨ, ਜਿਨ੍ਹਾਂ 'ਚ ਹਾਰੇ ਕਬੀਲਿਆਂ, ਹਾਰੀਆਂ ਕੌਮਾਂ ਦਾ ਸੋਗਮਈ ਗੀਤ ਸੀ। ਵੀਰਾਂ ਦੇ ਸਿਰ ਨੂੰ ਡੰਗਰਾਂ ਦੀ ਬੋ ਚੜ੍ਹ ਰਹੀ ਸੀ, ਜਿਹੜੀ ਬੋ ਨੇ ਉਸ ਦੇ ਪਿੰਡ ਦੇ ਇੱਕ ਪਾਸੇ ਨੂੰ ਪੂਰੀ ਤਰ੍ਹਾਂ ਮੱਲਿਆ ਹੋਇਆ ਸੀ। ਭਾਵੇਂ ਇਸ ਬੋ ਨੇ ਉਸ ਦੇ ਘਰ ਦੀ ਹਰ ਚੀਜ਼ ਨੂੰ ਵਰ੍ਹਿਆਂ ਤੋਂ ਮੱਲਿਆ ਹੋਇਆ ਸੀ, ਪਰ ਵੀਰਾਂ ਨੂੰ ਉਸ ਦਾ ਅਹਿਸਾਸ ਇਸ ਕਦਰ ਅੱਜ ਹੀ ਹੋਇਆ ਸੀ। ਉਸ ਨੂੰ ਆਪਣੀਆਂ ਟੁੱਟੀਆਂ ਚੱਪਲਾਂ ਪਿੱਛੇ ਝਾਫਿਆਂ ਦੇ ਘਿਸਰਨ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੂੰ ਲੱਗਿਆ ਕਿ ਇਹ ਮੇਰੀ ਭਰਵੀਂ ਛਾਤੀ ਨਹੀਂ, ਇਹ ਮੇਰੇ ਪੂਰਵਜਾਂ ਵੇਲੇ ਦਾ ਬੰਨ੍ਹਿਆ ਕੁੱਜਾ ਹੈ। ਉਸਨੇ ਬੱਸ ਦੀ ਤਾਕੀ ਨੂੰ ਹੱਥ ਪਾਇਆ, ਫਿਰ ਜਿਵੇਂ ਛੇਤੀ ਦੇਣੇ ਚੁੱਕ ਵੀ ਲਿਆ, ਜਿਵੇਂ ਬੱਸ ਕਿਤੇ ਪਿੱਟੀ ਗਈ ਹੋਵੇ। ਉਸ ਦਾ ਸਿਰ ਬਹੁਤ ਭਾਰੀ ਹੋ ਗਿਆ ਸੀ। ਘਰ ਜਾ ਕੇ ਉਹ ਜਲਦੀ ਹੀ ਸੌਂ ਜਾਣਾ ਚਾਹੁੰਦੀ ਸੀ। ਧੰਨਵਾਦ।